ਆਪਣੀ ਨੌਕਰੀ ਦਾ ਤੇ ਵੱਖਰਾ ਹੀ ਮਜ਼ਾ ਹੁੰਦਾ ਵਾ। ਹੁਣ ਮੇਰੀ ਪਰਸ 'ਚ ਰੌਣਕ ਲੱਗੀ ਰਹਿੰਦੀ ਆ, 10,000 ਤਨਖਾਹ ਮਿਲੀ ਆ, ਕਿੰਨਾ ਵਧੀਆ, ਆਪਣੀ ਕਮਾਈ ਤੇ ਕਿੰਨਾ ਮਾਣ ਹੁੰਦਾ ਵਾ। ਕੀ ਕਰਾਂ, ਮਾਤਾ ਨੂੰ ਵੀ 1000 ਰੁਪਈਆ ਦੇਣਾ ਵਿੱਚੋਂ। ਚੱਲ ਕੋਈ ਗੱਲ ਨਹੀਂ, ਮਾਤਾ 1000 ਰੁਪਈਏ 'ਚ ਖੁਸ਼ ਰਹਿੰਦੀ ਆ। ਮੇਰੇ ਕੋਲੋਂ ਤੇ ਕੋਈ ਕੰਮ ਨਹੀਂ ਕਰਵਾਉਂਦੀ, ਸਗੋਂ ਵੱਡੀ ਕੋਲੋਂ ਕਰਾਉਂਦੀ ਆ। ਹਾਂ, ਉਹਨੂੰ ਪਤਾ ਨਾ 1000 ਰੁਪਈਆ ਆਉਂਦਾ ਵਾ, ਖੁਸ਼ ਰਹਿੰਦੀ ਮਾਤਾ। ਕੋਈ ਨਹੀਂ, 1000 ਰੁਪਈਆ ਦੇ ਹੀ ਦਿੰਨੀ ਮਾਤਾ ਨੂੰ, ਬਾਕੀ ਚਲੋ ਆਪਣਾ ਖਰਚਾ ਬਚ ਹੀ ਜਾਣਾ ਵਾ। ਇੰਨੇ ਨਾਲ ਆਉਂਦਾ ਮਾਤਾ ਖੁਸ਼ ਤੇ ਰਹਿੰਦੀ ਆ, ਆਉਂਦਿਆਂ ਨੂੰ ਸਾਰਾ ਕੰਮ ਕੰਪਲੀਟ ਹੋਇਆ ਹੁੰਦਾ। ਮੈਨੂੰ ਤੇ ਚਲੋ ਕੁਛ ਵੀ ਨਹੀਂ ਕਹਿੰਦੀ ਉਹ ਕਿ ਆਹ ਕਰ ਲਾ, ਉਹਨੂੰ ਪਤਾ ਥੱਕੀ ਹੁੰਦੀ ਆ। ਹੁਣ 1000 ਰੁਪਈਆ ਮਾਤਾ ਨੂੰ ਦੇਵਾਂ ਤੇ ਬਾਕੀ ਬੱਚਿਆਂ ਦੇ ਕੱਪੜੇ ਖਰੀਦ ਲਿਆਵਾਂਗੇ। ਚਲੋ ਠੀਕ ਹੈ।
ਗੁਰਪ੍ਰੀਤ, ਗੁਰਪ੍ਰੀਤ।
ਹਾਂਜੀ, ਕੀ ਹੋ ਗਿਆ ਮੰਮੀ? ਮੈਂ ਉਹ ਪਲ ਕੱਟਦੀ ਪਈ ਆ।
ਆ ਧੀਏ, ਸਵੇਰ ਦੀ ਨਾ ਕੋਈ ਮੈਨੂੰ ਚਾਹ ਦਿੱਤੀ ਹੈ, ਨਾ ਕੋਈ ਚੀਜ਼, ਨਾ ਵੇਖ ਕਿੰਨਾ ਹੋਵੇ ਗੰਦ, ਵੇਖ ਕਿੰਨਾ ਪਿਆ ਆ।
ਮੰਮੀ, ਗੰਦ ਤੇ ਸਾਫ਼ ਮੈਂ ਹੀ ਕਰਨਾ, ਕਰਦੀ ਆ ਰੋਜ਼, ਕਰ ਦੇਵਾਂਗੀ ਹੁਣੇ। ਤੁਸੀਂ ਕਾਹਦੀ ਟੈਨਸ਼ਨ ਲਈ ਹੋਈ ਹੈ?
ਆਹ ਧੀਏ, ਕੋਈ ਆ ਹੀ ਜਾਂਦਾ, ਕੋਈ ਪੁੱਛਿਆ, ਦੇਖ ਸਹੀ ਕਿੰਨਾ ਗੰਦ ਪਿਆ ਆ।
ਮੈਂ ਟਿਫਨ ਬਣਾਵਾਂ, ਝਾੜੂ ਪੋਚਾ ਕਰਾਂ, ਭਾਂਡਿਆਂ ਦਾ ਢੇਰ ਪਿਆ ਉਹ ਮਾਂਜਾਂ ਕਿ ਚਾਹ ਪਾਣੀ ਬਣਾਵਾਂ? ਮੇਰੇ ਵੀ ਦੋ ਹੀ ਹੱਥ ਹੈ। ਤੇ ਉਹਨੂੰ ਵੀ ਕਦੀ ਕੋਈ ਕੰਮ ਕਹਿ ਦਿਆ ਕਰੋ ਨਿੱਕੜੀ ਨੂੰ। ਉਹਨੂੰ ਸਿਰੇ ਚੜਾ ਕੇ ਰੱਖਿਆ ਤੁਸੀਂ।
ਆਇਆ ਧੀਏ। ਆਇਆ, ਉਹਨੂੰ ਮੈਂ ਸਿਰੇ ਕੀ ਚੜਾਇਆ ਦੱਸ? ਉਹਨੇ ਨੌਕਰੀ ਤੇ ਨਹੀਂ ਜਾਣਾ ਹੁੰਦਾ?
ਹਾਂ।
ਉਹਦਾ ਨੌਕਰੀ ਦਾ ਪਤਾ ਕਿੰਨਾ ਟਾਈਮ ਹੋ ਗਿਆ ਵਾ।
ਆਹੋ, ਉਹਦੀ ਨੌਕਰੀ ਦੀ ਤੁਹਾਨੂੰ ਬੜੀ ਫਿਕਰ ਹੁੰਦੀ ਹੈ।
ਤੇ ਤੂੰ ਸਾਰਾ ਦਿਨ ਤੇ ਵਿਹਲੀ ਰਹਿਣਾ ਹੁੰਦਾ, ਘਰ ਦਾ ਹੀ ਕੰਮ ਕਰਨਾ ਹੀ, ਹੋਰ ਕਿਹੜਾ ਤੂੰ ਕੰਮ ਕਰਨਾ ਹੁੰਦਾ ਵਾ?
ਮੰਮੀ, ਘਰ ਦੇ ਕੰਮ ਘੱਟ ਨਹੀਂ ਹੁੰਦੇ। ਸਾਰਾ ਦਿਨ ਲੱਕ ਤੋੜ ਕੇ ਲੱਗੀ ਰਹਿੰਦੀ, ਤਾਂ ਵੀ ਵਿਹਲੀ ਨਹੀਂ ਹੁੰਦੀ। ਉਹ ਤੇ ਨੌਕਰੀ ਤੋਂ ਆ ਜਾਂਦੀ 5 ਵਜੇ, ਆਰਾਮ ਨਾਲ ਆਪਣੇ ਕਮਰੇ 'ਚ ਏਸੀ ਲਾ ਕੇ ਬਹਿ ਜਾਂਦੀ ਹੈ। ਤੇ ਉਹ ਉਲਟਾ ਉਹਨੂੰ ਆਏ ਨੂੰ ਚਾਹ ਪਾਣੀ ਮੈਨੂੰ ਹੀ ਦੇਣਾ ਪੈਂਦਾ। ਇੱਕ ਕੱਪ ਚਾਹ ਦਾ ਵੀ ਨਹੀਂ ਬਣਾ ਸਕਦੀ ਉਹ, ਤੇ ਨਾ ਤੁਸੀਂ ਬਣਾਉਣ ਦਿੰਦੇ ਹੋ।
ਆਏ ਹਾਏ ਧੀਏ, ਲੈ ਦੱਸ, ਮੈਂ ਕਿਉਂ ਨਹੀਂ ਉਹਨੂੰ, ਮੈਂ ਤਾਂ ਸਗੋਂ ਕਹਿੰਦੀ ਆ ਕਿ ਚੱਲ ਮਾੜਾ ਮੋਟਾ ਚੱਲ ਤੂੰ ਵੀ ਹੱਥ ਜ਼ਰਾ ਵਟਾ ਲਿਆ ਕਰ।
ਮੈਨੂੰ ਪਤਾ ਹੈ ਜਿਹੜਾ ਕਹਿੰਦੇ ਹੋ, ਮੇਰੇ ਮੂੰਹ ਤੇ ਹੋਰ ਤੇ ਉਹਦੇ ਮੂੰਹ ਤੇ ਹੋਰ। ਆਹ ਜਿਹੜਾ ਤੈਨੂੰ 1000 ਰੁਪਇਆ ਮਹੀਨਾ ਫੜਾ ਦਿੰਦੀ ਨਾ, ਤਾਂ ਕਰਕੇ ਤੂੰ ਮਿੱਠੀ ਛੁਰੀ ਬਣੀ ਰਹਿੰਦੀ ਹੈ।
ਆਏ ਹਾਏ, ਇਹ ਥੋੜੀ ਗੱਲ ਹੈਗੀ ਕਿ 10,000 ਰੁਪਇਆ ਦੇ ਦੇ ਤੇ ਮੈਂ ਮਿੱਠੀ ਛੁਰੀ ਬਣ ਗਈ ਆ।
ਹਾਂ, ਸਭ ਪਤਾ ਮਾਤਾ, ਤੇਰੀ ਸਕੀ ਨੂੰਹ ਹੋਈ ਹੋ, ਮੈਨੂੰ ਤੇ ਲੱਗਦਾ ਮੈਂ ਮਤਰੇਈ ਹੈਗੀ ਵਾਂ।
ਮੈਂ ਤੈਨੂੰ ਤਾਂ ਨਹੀਂ ਮਤਰੇਈ ਸਮਝਿਆ, ਤੂੰ ਆਪਣੇ ਆਪ ਨੂੰ ਭਾਵੇਂ ਜੋ ਮਰਜ਼ੀ ਕਹੀ ਜਾ।
ਸਭ ਮੈਨੂੰ ਪਤਾ ਲੱਗ ਜਾਂਦਾ ਹੈ। ਮੰਨਿਆ ਮੇਰੇ ਘਰ ਵਾਲੇ ਦੀ ਨਹੀਂ ਚੰਗੀ ਤਨਖਾਹ ਹੈਗੀ ਤੇ ਮੇਰੀ ਇੱਜ਼ਤ ਵੀ ਓਨੀ ਤੁਸੀਂ ਕਰਦੇ ਹੋ ਘਰ ਵਿੱਚ, ਸਭ ਪਤਾ ਹੈ ਕਿੰਨੀ ਕੁ ਤੁਸੀਂ ਮੇਰੀ ਇੱਜ਼ਤ ਕਰਦੇ ਹੋ। ਨੌਕਰਾਂ ਵਾਂਗ ਤਾਂ ਕੋਈ ਕੰਮ ਲੈਂਦੇ ਹੋ। ਮੈਂ ਵੀ ਅੱਜ ਬਿਮਾਰ ਵੀ ਹਾਂ, ਕਦੀ ਪੁੱਛਿਆ ਹਾਲ ਚਾਲ? ਉਹਦਾ ਹਾਲ ਚਾਲ ਤੇ ਉੱਠਦੇ ਬਿਮਾਰ ਹੁੰਦੀ, ਮਗਰੋਂ ਉਹਨੂੰ ਡਾਕਟਰ ਕੋਲ ਲੈ ਕੇ ਭੱਜੀ ਫਿਰਦੀ ਹੈ।
ਚੱਲ ਧੀਏ, ਤੂੰ ਨਾ ਫਿਕਰ ਨਾ ਕਰ, ਕੋਈ ਗੱਲ ਨਹੀਂ, ਮੇਰੇ ਲਈ ਤੁਸੀਂ ਦੋਵੇਂ ਇੱਕੋ ਜਿਹੀਆਂ ਜੇ।
ਪਤਾ ਮੈਨੂੰ, ਮਾਰ ਦੇਣੀ ਤੇਰਾ ਝਾੜੂ।
ਆਹੋ।
ਤੈਨੂੰ ਝਾੜੂ ਦੀ ਫਿਕਰ ਪਈ ਹੈ।
ਆਹ, ਰਾਤ ਦੀ ਆਈ ਏ, ਹਜੇ ਤੱਕ ਇੱਥੇ ਆਈ ਨਹੀਂ, ਨਾ ਮੈਨੂੰ ਕੋਈ ਪੈਸਾ ਨਾ ਕੋਈ ਧੇਲਾ। ਰਾਤ ਦੀ ਇਹਨੂੰ ਤਨਖਾਹ ਮਿਲੀ ਹੋਈ ਹੈ, ਹਜੇ ਤੱਕ ਨਹੀਂ ਆਈ। ਮੈਂ ਕਦੋਂ ਦੀ ਬੈਠ ਕੇ ਤੇ ਇੱਥੇ ਬੈਠ ਕੇ ਤੇ ਉਡੀਕਣ ਡਈ ਆ। ਉਹ ਨਾ ਕੋਈ ਪੈਸਾ ਨਾ ਕੋਈ ਧੇਲਾ, ਚੁੱਪ ਕਰਕੇ ਮੈਂ ਇੱਥੇ ਬੈਠੀ ਹੋਈ ਆ। ਕੋਈ ਦੇਵੇ ਕੋਈ, ਮੈਂ ਵੀ ਆਪਣੀ ਕੋਈ ਦਵਾਈ ਦੁਰਬਲ ਕੋਈ ਚੀਜ਼ ਲੈ ਕੇ ਆਵਾਂ। ਉਹੀ ਕਹਿਣਾ, ਰਾਤ ਦੀ ਮੇਰੀ ਆਪਣੀ ਤਬੀਅਤ ਨਹੀਂ ਠੀਕ ਹੈਗੀ ਕੁਛ।
ਕੀ ਗੱਲਾਂ ਕਰੀ ਜਾਂਦੇ ਹੋ ਮੰਮੀ?
ਆ ਧੀਏ, ਤੈਨੂੰ ਉਡੀਕਣ ਡਈ ਸਾਂ।
ਆਹ ਫੜੋ 1000 ਰੁਪਈਆ।
ਦਵਾਈ ਦੂਈ ਲੈ ਆਇਓ ਆਪਣੀ।
ਹਾਂ, ਮੈਂ ਤੇ ਅੱਗੇ ਕਹਿਣ ਡਈ ਸਾਂ, ਮੈਂ ਕਿਹਾ ਅਜੇ ਤੱਕ ਆਈ ਨਹੀਂ, ਤੇ ਮੈਂ ਸਗੋਂ ਦਵਾਈ ਨੂੰ, ਦਵਾਈ
ਆਹ ਵੇਖ ਲਓ ਮੰਮੀ, ਵੱਡੀ ਦੇ ਕੰਮ। ਸਵੇਰ ਦੀ ਨਾ ਮੈਨੂੰ ਚਾਹ ਦਿੱਤੀ, ਨਾ ਨਾਸ਼ਤਾ। ਪਤਾ ਸੀ ਨਾ ਮੈਂ ਡਿਊਟੀ ਜਾਣਾ ਵਾ।
ਹਾਂ, ਨਹੀਂ ਦਿੱਤੀ ਸੋ?
ਨਾ, ਨਾ ਚਾਹ ਨਾ, ਉਹਨੂੰ ਤੇ ਸਾੜਾ ਪਿਆ ਰਹਿੰਦਾ ਨਾ ਮੇਰੀ ਡਿਊਟੀ ਦਾ ਹੀ, ਵੀ ਜਾਂਦੀ ਕਿਉਂ ਤੇ ਮੈਂ ਘਰ ਦਾ ਕੰਮ ਕਰਦੀ ਰਹਿੰਦੀ। ਇਹਨੂੰ ਥੋੜਾ ਡਾਂਟਿਆ ਕਰੋ। ਕਮਰੇ 'ਚ ਵੇਖੋ ਕਿੰਨਾ ਖਲਾਰਾ ਪਿਆ, ਜਾਲਾ ਲੱਗਾ ਹੋਇਆ ਵਾ। ਕੀ ਕਰਦੀ ਰਹਿੰਦੀ ਵਿਹਲੀ?
ਕੀ ਪਤਾ, ਮੈਨੂੰ ਤੇ ਕਹਿੰਦੀ ਮੈਂ ਸਾਰਾ ਦਿਨ ਲੱਗੀ ਰਹਿੰਦੀ ਆ ਕੰਮ। ਮੈਨੂੰ ਤੇ ਆਪ ਨਹੀਂ ਸਮਝ ਆਉਂਦੀ। ਮੈਂ ਤੇ ਇਹਨੂੰ ਕਿੰਨੀ ਵਾਰੀ ਕਹਿੰਦੀ ਆ ਕਿ ਧੀਏ, ਇਹਨਾਂ ਦਾ ਕਦੀ ਉਧਰੋਂ ਕਰ, ਕਦੀ ਉਧਰੋਂ ਕੰਮ ਕਰ।
ਹੁਣ ਤੁਸੀਂ ਦੱਸੋ।
ਇਹ ਕਹਿੰਦੀ ਮੈਂ ਕੁਛ ਤਬੀਅਤ ਵੀ ਨਹੀਂ ਉਹਦੀ ਵਿਚਾਰੀ ਦੀ ਠੀਕ ਕੁਛ ਰਹਿੰਦੀ, ਤੇ ਹੁਣ ਕੀ ਕਰੇ ਵਿਚਾਰੀ? ਕਰਦੀ ਤੇ ਰਹਿੰਦੀ, ਹੌਲੀ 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 ਸਾਰਾ ਦਿਨ ਤੇ ਲੱਗੀ ਰਹਿੰਦੀ ਹੈ। ਉਹ ਇਹਨੂੰ ਪਤਾ ਹੀ ਨਹੀਂ ਲੱਗਦਾ ਕਿੱਥੇ ਦਿਨ ਚੜ੍ਹਦਾ, ਕਿੱਥੇ ਰਾਤ ਪੈਂਦੀ ਹੈ।
ਹੁਣ ਤੁਸੀਂ ਦੱਸੋ, ਮੈਂ ਡਿਊਟੀ ਜਾਵਾਂ ਕਿ ਘਰ ਦੇ ਕੰਮ ਭੁਗਤਾਵਾਂ?
ਚੱਲ ਚੱਲ, ਕੋਈ ਨਹੀਂ, ਕੋਈ ਨਹੀਂ, ਤੂੰ ਜਾ, ਕੋਈ ਗੱਲ ਨਹੀਂ ਹੈਗੀ। ਕੋਈ ਨਹੀਂ, ਮਾੜਾ ਮੋਟਾ ਕੋਈ ਨਹੀਂ, ਮੈਂ ਹੌਲੀ ਹੌਲੀ ਉੱਠ ਕੇ ਚੱਲ ਆਪਾਂ ਦੋਵੇਂ ਜਣੀਆਂ ਕਰ ਦਾਂਗੇ।
ਥੋੜਾ ਜਿਹਾ ਸਮਝਾਇਆ ਕਰੋ ਨਾ ਮੇਰੇ ਸਿਰ ਤੇ ਵੀ ਇੰਨੀ ਜ਼ਿੰਮੇਵਾਰੀ ਆ।
ਹਾਂ, ਕੋਈ ਨਹੀਂ, ਮੈਂ ਸਮਝਾ ਦਾਂਗੀ। ਹਾਂ।
ਮੈਂ ਵੀ ਤਾਂ ਕੰਮ ਕਰਦੀ ਆ।
ਹਾਂ।
ਜੇ ਉਹ ਘਰ ਦਾ ਰੋਟੀ ਪਾਣੀ ਬਣਾ ਲੇਗੀ ਤੇ ਥੱਕ ਤੇ ਨਹੀਂ ਚੱਲੀ ਸੀ?
ਚੱਲ ਕੋਈ ਗੱਲ ਨਹੀਂ ਕਿਤੇ। ਚੱਲ ਧੀਏ, ਮੈਂ ਕੋਈ ਨਹੀਂ, ਮੈਂ ਕਹਿ ਦੇਣੀ, ਸਮਝਾ ਦੇਣੀ ਆ। ਚੱਲ ਚੱਲ, ਤੂੰ ਜਾ ਆਪਣਾ ਡਿਊਟੀ ਤੇ ਜਾ, ਕੋਈ ਨਹੀਂ।
ਠੀਕ ਹੈ ਮੰਮੀ ਜੀ।
ਹਾਂ।
ਆਪਣਾ ਖਿਆਲ ਰੱਖਿਓ ਤੇ ਦਵਾਈ ਲੈ ਆਇਓ ਜੀ।
ਹਾਂ ਹਾਂ, ਕੋਈ ਨਹੀਂ, ਕੋਈ ਨਹੀਂ, ਮੈਂ ਲੈ
ਮੇਰਾ ਟਾਈਮ ਹੋਣ ਡਿਆ, ਮੈਂ ਜਾਵਾਂ ਹੁਣ।
ਹਾਂ, ਚੱਲ।
ਠੀਕ ਹੈ, ਕੰਮ ਕੁਮ ਕਰਵਾ ਲਿਓ ਜੀ।
ਹਾਂ ਹਾਂ, ਕੋਈ ਨਹੀਂ, ਕਰਵਾ ਲਾਂਗੇ। ਚੱਲ ਠੀਕ।
ਓ ਮੈਡਮ, ਆ ਕੀ ਹੁੰਦਾ ਪਿਆ ਵੇ?
ਠੀਕ ਤੈਨੂੰ ਤਰ੍ਹਾਂ ਸਫਾਈ ਤੇ ਕਰੋ।
ਠੀਕ ਤਰ੍ਹਾਂ ਕੀ ਸਫਾਈ ਕਰਾਂ? ਤੈਨੂੰ ਨਜ਼ਰ ਨਹੀਂ ਆਉਂਦਾ? ਮੈਂ ਝਾੜੂ ਮਾਰ ਲਿਆ ਤੇ ਤੂੰ ਗੰਦ ਪਾਈ ਜਾਂਦੀ ਹੈ।
ਫੇਰ ਕੀ ਆ, ਮੈਨੂੰ ਵੀ ਜਲਦੀ ਆ।
ਜਲਦੀ ਆ ਤੇ ਤੂੰ
ਤੁਸੀਂ ਘਰ ਦਾ ਕੰਮ ਹੀ ਕਰਨਾ ਵਾ, ਤੁਸੀਂ ਕੀ ਕਰਨਾ ਵਾ?
ਕਰਕੇ ਵਿਖਾ ਇੱਕ ਦਿਨ, ਝਾੜੂ ਪੋਚਾ ਕਰਕੇ ਹੀ ਵਿਖਾ ਦੇ। ਤੇਰੇ ਤੇ ਹੱਥਾਂ ਨੂੰ ਮਹਿੰਦੀ ਲੱਗੀ ਹੈ, ਝਾੜੂ ਪੋਚਾ ਤੇਰੇ ਕੋਲ ਤੇ ਵੱਜਦਾ ਹੀ ਨਹੀਂ ਹੈ।
ਸਵੇਰ ਦਾ ਤੁਸੀਂ ਮੈਨੂੰ ਚਾਹ ਨਹੀਂ ਦਿੱਤੀ, ਨਾਸ਼ਤਾ ਨਹੀਂ ਕਰਵਾਇਆ। ਪਤਾ ਸੀ ਨਾ ਤੁਹਾਨੂੰ ਕਿ ਇਹਨੇ ਡਿਊਟੀ ਜਾਣਾ ਵਾ।
ਹਾਂ।
ਤੁਹਾਨੂੰ ਮੇਰੀ ਡਿਊਟੀ ਦਾ ਸਾੜਾ ਪਿਆ ਰਹਿੰਦਾ ਨਾ।
ਹਾਂ, ਮੈਂ ਸੜਦੀ ਆ, ਸੜ ਸੜ ਕੇ ਮੈਂ ਕੋਲਾ ਹੋ ਗਈ ਆ, ਹਨਾ? ਤੇਰੇ ਕਮਰੇ ਦੀ ਸਫਾਈ ਮੈਂ ਕਰਾਂ, ਝਾੜੂ ਪੋਚਾ ਮੈਂ ਮਾਰਾਂ, ਡਿਊਟੀ ਤੂੰ ਜਾਣਾ, ਤੇਰੇ ਹੱਥ 'ਚ ਤੇ ਆ ਜਾਂਦੀ ਸੈਲਰੀ ਮਹੀਨੇ ਬਾਅਦ। ਆ ਸਾਨੂੰ ਕੀ ਮਿਲਦਾ ਈ ਮਹੀਨੇ ਬਾਅਦ? ਦੋ ਸੂਟ ਵੀ ਮੰਗ ਮੰਗ ਕੇ ਪਾਣੇ ਪੈਂਦੇ ਆ, ਕਈ ਗੱਲਾਂ ਸੁਣਨੀਆਂ ਪੈਂਦੀਆਂ। ਘਰ ਦਾ ਹੀ ਕੰਮ ਕਰਦੀ ਹੈ, ਕਰਦੀ ਕੀ ਹੈ? ਨਾ ਸਾਨੂੰ ਬੁਖਾਰ 'ਚ ਕਦੀ ਕੋਈ ਦਵਾਈ ਲਿਆਂਦਾ ਨਾ, ਤੈਨੂੰ ਵਿਹਲੀ ਨੂੰ ਕਾਹਦਾ ਬੁਖਾਰ? ਤੇਰੀਆਂ ਤੇ ਦਵਾਈਆਂ ਵੀ, ਹਰ ਚੀਜ਼, ਤੈਨੂੰ ਫਲ ਫਰੂਟ ਵੀ ਮਿਲਦਾ ਹੈ। ਨੌਕਰੀ ਕਰਦੀ, ਆਪਣੇ ਵਾਸਤੇ ਕਰਦੀ ਹੈ, ਮੈਨੂੰ ਕੀ ਮੇਰੀ ਤਲੀ ਤੇ ਧਰਿਆ ਈ ਕੁਛ?
ਮਾਤਾ ਨੂੰ ਨਹੀਂ ਦਿੰਦੀ ਮੈਂ?
ਹਾਂ।
ਤੁਸੀਂ ਮਾਤਾ ਨੂੰ ਕਦੀ ਪੈਸੇ ਦਿੱਤੇ ਜੇ?
ਮੈਂ ਕਦੇ ਮਾਤਾ ਨੂੰ ਦਿੰਦੀ, ਮੈਨੂੰ ਪਤਾ ਹੈ, ਤੇਰੀ ਜਿਹੜੀ ਚਾਲ ਨਾਲ ਤੂੰ ਦਿੰਦੀ ਹੈ ਨਾ, ਮੈਨੂੰ ਸਭ ਪਤਾ ਹੈ।
ਮਾਤਾ ਨੂੰ ਵੀ ਦਿੰਨੀ ਆ ਮੈਂ।
ਤੂੰ ਤਾਂ ਦਿੰਦੀ ਹੈ ਕਿ ਮੇਰੇ ਵੱਸ 'ਚ ਰਵੇ ਮਾਤਾ, ਸਭ ਤੇਰੀਆਂ ਸਕੀਮਾਂ ਜਾਣਦੀ ਆ ਮੈਂ। ਬਹੁਤੀ ਚਲਾਕੋ ਚਤਰੋ।
ਮਾਤਾ ਨੂੰ ਦਿਆ ਕਰੋ ਫਿਰ ਪੈਸੇ ਤੁਸੀਂ ਵੀ।
ਮਾਤਾ ਨੂੰ ਮੈਂ ਕਿਹਾ, ਮੇਰੇ ਘਰ ਵਾਲੇ
ਮੇਰੀ ਜਗ੍ਹਾ ਡਿਊਟੀ ਤੁਸੀਂ ਜਾਓ, ਘਰ ਦਾ ਕੰਮ ਮੈਂ ਸਾਰਾ ਕਰਿਆ ਕਰਾਂਗੀ।
ਕਰੇ ਕਰੀ।
ਉੱਥੇ ਕੰਮ ਕਰਨਾ ਸੌਖਾ ਹੈ?
ਹਾਂ, ਬੜਾ ਡਿਊਟੀ ਤਾਂ ਉੱਥੇ ਜਾ ਕੇ ਕੁਰਸੀ ਤੇ ਬੈਠੀ ਰਹਿੰਦੀ ਹੈ, ਬਸ ਟਿਕ ਮਾਰ ਕੇ ਕਰਦੀ ਰਹਿੰਦੀ, ਹੋਰ ਕੀ ਕਰਦੀ ਤੂੰ ਉੱਥੇ?
ਆਹੋ, ਤੇ ਆਪ ਇਹ ਗੰਦ ਕਿਉਂ ਪਾਂਦੀ ਪਈ ਨਾਲੇ? ਚੱਲ ਮੈਂ ਝਾੜੂ ਮਾਰਦੀ ਪਈ, ਮੇਰਾ ਫਰਜ਼ ਨਹੀਂ ਬਣਦਾ ਤੇਰੇ ਕਮਰੇ ਦੀ ਸਫਾਈ ਦਾ, ਸਾਰੇ ਘਰ ਦੀ ਸਫਾਈ? ਆਪਣਾ ਕਮਰਾ ਤੂੰ ਆਪ ਸਾਫ਼ ਕਰਕੇ ਜਾਇਆ ਕਰ, ਮੇਰੀ ਗੱਲ ਸੁਣ ਲੈ।
ਤੁਸੀਂ ਕੀ ਕਰਨਾ ਹੁੰਦਾ ਘਰ? ਫੇਰ ਕੀ ਹੋਇਆ ਜੇ ਇੱਧਰ ਕਰ ਦੋਗੇ ਤੇ ਮੈਂ ਵੀ ਤਾਂ ਘਰ ਦਾ ਖਰਚਾ ਚਲਾਨੀ ਆ।
ਕਿਹੜਾ ਖਰਚਾ ਚਲਾਉਂਦੀ ਤੂੰ? 1000 ਰੁਪਇਆ ਮਾਤਾ ਨੂੰ ਦਿੰਦੀ, ਹੋਰ ਕਿਹੜਾ ਖਰਚਾ ਚੁੱਕਿਆ? ਜਾਂ ਖਰਚਾ ਚੁੱਕ, 5000 ਰੁਪਇਆ ਦਿਆ ਕਰ, 10,000 ਤੈਨੂੰ ਮਿਲਦਾ ਨਾ, 5000 ਸਾਨੂੰ ਦਿਆ ਕਰ। ਉਹ ਹੁੰਦਾ ਖਰਚਾ ਚੁੱਕਣਾ। 1000 ਰੁਪਇਆ ਦੇ ਕੇ ਤੂੰ ਚੁੱਪ ਕਰ ਜਾਈ ਹੈ। ਬੋਲ ਹੁਣ, ਬੋਲਦੀ ਕਿਉਂ ਨਹੀਂ ਪਈ?
ਤੁਸੀਂ ਕੀ ਕਰਦੇ ਹੋ? ਲਿਆਂਦੇ ਕੁਛ? 1 ਰੁਪਏ ਦਾ ਸੌਦਾ ਨਹੀਂ ਲੈ ਕੇ ਆਉਂਦੇ।
ਇੱਕ ਕੰਮ ਵਾਲੀ ਵੀ ਲਾਓ ਨਾ, ਉਹ ਵੀ 10-15 ਹਜ਼ਾਰ ਚ ਤੁਹਾਨੂੰ ਬਾਹਰ, ਉਹ ਵੀ ਨਹੀਂ ਮਿਲਣੀ ਇਹੋ ਜਿਹੀ, ਜਿੰਨਾ ਤੁਸੀਂ ਮੈਨੂੰ ਤੰਗ ਕਰਦੇ ਹੋ ਸਾਰੇ ਜਾਣੇ ਰਲ ਕੇ। ਅੱਜ ਮੈਂ ਝਾੜੂ ਮਾਰਨ ਲੱਗੀ ਹਾਂ, ਅੱਗੇ ਤੋਂ ਗੰਦ ਪਾਇਆ ਨਾ, ਫਿਰ ਵੇਖ ਲਈਂ, ਚੁੱਕ ਕੇ ਤੇਰੇ ਬੈੱਡ ਤੇ ਸੁੱਟਾਂਗੀ।
ਆਈ ਵੱਡੀ ਮਹਾਰਾਣੀ, ਘਰ ਦਾ ਕੰਮ ਨਹੀਂ ਇੱਥੋਂ ਹੁੰਦਾ। ਸਾਰੇ ਜਾਲੇ ਲੱਗੇ, ਘੱਟਾ ਡਸਟ ਕਿੰਨੀ ਕਿੰਨੀ ਚੜ੍ਹੀ ਪਈ ਆ। ਮਹਾਰਾਣੀ ਬਣ ਕੇ ਫੋਨ ਚਲਾਉਂਦੀ ਰਹਿੰਦੀ ਸਾਰਾ ਦਿਨ। ਇਹਨੂੰ ਇਹ ਨਹੀਂ ਪਤਾ ਕਿ ਉਹ ਬਾਹਰੋਂ ਥੱਕੀ ਹੁੰਦੀ, ਬਾਹਰ ਦਾ ਕੰਮ ਕਰਨਾ ਕਿਤੇ ਸੌਖਾ ਹੁੰਦਾ ਵਾ? ਨਿੱਕੇ ਮੋਟੇ ਦਾ ਕੰਮ ਕਰਿਆ ਕਰ, ਘਰ ਦਾ ਕੰਮ ਕਿਹੜਾ ਹੁੰਦਾ ਨਾਲੇ। ਪਰ ਇਹਨੂੰ ਨਾ ਮੇਰੀ ਨੌਕਰੀ ਦਾ ਜ਼ਿਆਦਾ ਸਾੜਾ ਵਾ। ਇਹਨੂੰ ਇਹ ਵਾ ਕਿ ਇਹ 10,000 ਰੁਪਇਆ ਬਾਹਰੋਂ ਕਮਾ ਲਿਆਂਦੀ ਆ, ਜਿਹੜਾ ਮੈਂ ਘਰ ਦਾ ਕੰਮ ਕਰਦੀ ਆ, ਮੈਨੂੰ ਰੁਪਈਏ ਦੀ ਕਦਰ ਨਹੀਂ ਮਿਲਦੀ। ਇਸ ਤਰ੍ਹਾਂ ਹੀ ਠੀਕ ਆ ਇਹ। ਕੋਈ ਨਹੀਂ, ਮਾਤਾ ਨੇ ਕਹਿਣਾ ਇਹਨੂੰ ਧੱਸ ਕੇ ਰੱਖਿਆ ਕਰ, ਇਹਨੂੰ ਐ ਝਾੜੂ ਪੋਚਾ ਹੱਥ 'ਚ ਫੜਾਈ ਰੱਖਿਆ ਕਰ ਕਿ ਇਹ 1 ਮਿੰਟ ਬਹਿ ਕੇ ਫੋਨ ਨਾ ਚਲਾਵੇ। ਬਸ ਵਿਹਲੀ ਸਾਰਾ ਦਿਨ। ਪਤਾ ਨਹੀਂ ਕਿਹੋ ਜਿਹੀ ਸ਼ਿਕਸ਼ਾ ਦਿੱਤੀ ਮਾਂ ਪਿਓ ਨੇ ਕਿ ਘਰ 'ਚ ਜਾਲੇ ਲਮਕਣ ਦੇ, ਘੱਟਾ ਵੇਖੋ।
ਚੱਲ ਸਬਜ਼ੀ ਵੀ ਬਣਾਤੀ ਹੈ ਤੇ ਰੋਟੀ ਵੀ ਬਣਾਤੀ ਹੈ। ਮੰਮੀ ਨੂੰ ਚਾਹ ਬਣਾ ਕੇ ਦੇਵਾਂ, ਟਾਈਮ ਬੜਾ ਹੁੰਦਾ ਪਿਆ, ਮੈਂ ਵੀ ਮੁੜ ਕੇ ਐ ਨਾ ਹੋਵੇ ਮੇਰੀ ਬੱਸ ਹੀ ਨਿਕਲ ਜਾਵੇ, ਲੇਟ ਹੋ ਜਾਵਾਂਗੀ। ਚੱਲ ਪਹਿਲੇ ਮੰਮੀ ਨੂੰ ਚਾਹ ਬਣਾ ਦੇਵਾਂ। ਕੰਮ ਸਾਰੇ ਫੁਲਕੇ ਬਣਾ ਕੇ ਰੱਖ ਤੇ, ਪਿੱਛੋਂ ਖਾ ਲੈਣਗੇ। ਉਹਦਾ ਵੀ ਟਿਫਨ ਬਣਾਤਾ ਮਹਾਰਾਣੀ ਦਾ, ਐ ਨਾ ਹੋਵੇ ਮੁੜ ਕੇ ਸ਼ਿਕਾਇਤਾਂ ਲਾਂਦੀ ਫਿਰਦੀ ਰਹਿੰਦੀ, ਫਿਰ ਮੈਨੂੰ ਝਿੜਕਾਂ ਪਵਾਉਂਦੀ ਮਹਾਰਾਣੀ। ਆਪਣਾ ਦੋ ਫੁਲਕੇ ਵੀ ਅੱਜ ਲਾ ਸਕੀ ਕਿ ਇਹਨੇ ਜਾਣਾ ਵੇ ਅੱਜ ਵੱਡੀ ਨੇ, ਤੇ ਮੈਂ ਦੋ ਫੁਲਕੇ ਆਪਣੇ ਬਣਾ ਕੇ ਲਾ। ਜਾਣ ਕੇ ਅੱਜ ਮੈਨੂੰ ਇਹਨੇ ਪਰੇਸ਼ਾਨ ਕੀਤਾ, ਕੋਈ ਗੱਲ ਨਹੀਂ, ਤੇਰੀ ਵਾਰੀ ਵੀ ਆਊਗੀ, ਤੈਨੂੰ ਵੀ ਵੇਖੀਂ ਮੈਂ ਕਿਵੇਂ ਪਰੇਸ਼ਾਨ ਕਰਦੀ ਹਾਂ। ਅੱਛਾ ਮੰਮੀ, ਚਾਹ ਬਣਾਤੀ ਤੇ ਰੋਟੀ ਤੁਹਾਡੀ ਨਾ ਬਣਾ ਕੇ ਮੈਂ ਰੱਖਤੀ ਹੈ। ਤੇ ਛੋਟੀ ਦਾ ਵੀ ਟਿਫਨ ਦੇ ਤੁਹਾਨੂੰ, ਫਿਕਰ ਨਾ ਕਰਨਾ ਉਹਦੇ ਟਿਫਨ ਦੀ। ਤੁਹਾਨੂੰ ਪਤਾ ਮੈਂ ਪੇਕੇ ਜਾਣਾ ਵੇ, ਵਿਆਹ ਹੈਗਾ ਵੇ।
ਅੱਛਾ। ਤੇ ਤੂੰ ਐਡੀ ਛੇਤੀ ਕਿਉਂ ਚੱਲੀ ਏਂ?
ਉਹ ਯਾਰ, ਮੁੜ ਕੇ ਧੁੱਪ ਬੜੀ ਹੁੰਦੀ ਹੈ, ਬੱਸਾਂ ਫਿਰ ਧੱਕੇ ਖਾਣੇ ਪੈਂਦੇ ਆ। ਹੁਣ ਬੱਸ ਪਤਾ ਹੈ ਟਾਈਮ ਤੇ ਆ ਜਾਣੀ ਹੈ, ਨਾਲ ਹੀ 10 ਮਿੰਟ 'ਚ ਬੱਸ ਆ ਜਾਣੀ, ਤੇ ਮੈਂ ਉੱਥੇ ਚੜ੍ਹ ਕੇ ਤੇ ਚੱਲ ਜਾਣਾ ਪੇਕੇ। ਤੇ ਕੱਲ ਸ਼ਾਮੀਂ ਆ ਜਾਵਾਂਗੀ, ਸਵੇਰ ਦਾ ਵਿਆਹ ਹੈਗਾ ਤੇ ਕੱਲ ਸ਼ਾਮ ਤੱਕ ਆ ਜਾਵਾਂਗੀ।
ਆ ਜਾਈਂ ਧੀਏ, ਵੇ ਤੈਨੂੰ ਪਤਾ ਮੈਂ ਤੇ
ਮੈਂ ਕਿੱਥੇ ਜਾਂਦੀ, ਤੂੰ ਤੇ ਮਾਤਾ, ਮੈਂ ਕਿੱਥੇ ਜਾਂਦੀ ਪਈ ਅੱਗੇ? ਪਤਾ ਹੀ ਹੈ ਮੈਂ ਕਿੱਥੇ ਜਾਂਦੀ, ਮਸਾਂ ਕਿਤੇ ਵਿਆਹ ਦੇ ਬਹਾਨੇ ਚੱਲਨੀ ਆ, ਉਂਝ ਤੇ ਘਰ ਦੇ ਕੰਮ ਹੀ ਕਰਦੀ ਰਹਿੰਦੀ ਆ। ਮੈਨੂੰ ਕਿਹੜਾ ਘੁੰਮਣ ਫਿਰਨ ਜਾਂਦਾ, ਉਹ ਤੇ ਹਰ ਹਫ਼ਤੇ ਘੁੰਮ ਫਿਰ ਵੀ ਆਂਦੀ ਹੈ, ਪੇਕੇ ਵੀ ਹੋ ਆਂਦੀ। ਮੇਰੇ ਤੇ ਪੇਕੇ ਹੀ ਪਿੰਡ 'ਚ ਹੈ, ਤੇ ਮੈਂ ਕੀ ਕਰਾਂ, ਮੈਨੂੰ ਕਿਤੇ 2-3 ਮਹੀਨਿਆਂ ਬਾਅਦ ਮਿਲਦੀ ਛੁੱਟੀ ਇੱਕ ਜਾਣ ਦੀ ਵੀ। ਚਲੋ ਮੈਂ ਚੱਲੀ ਵਾਂ।
ਚੱਲ, ਚੱਲ।
ਧਿਆਨ ਰੱਖਣਾ ਤੇ ਮੈਂ ਕੱਲ ਸ਼ਾਮੀਂ ਆ ਜਾਵਾਂਗੀ, ਠੀਕ ਹੈ?
ਚੱਲ, ਚੱਲ।
ਚਾਹ ਪੀ ਲੈਣਾ, ਰੋਟੀ ਖਾ ਲੈਣਾ।
ਹਾਂ, ਕੋਈ ਗੱਲ ਨਹੀਂ।
ਆਹੋ।
ਧਿਆਨ ਰੱਖਣਾ ਆਪਣਾ।
ਹਾਂ ਹਾਂ, ਚੱਲ ਠੀਕ ਹੈ। ਅੱਜ ਤੇ ਬੜੀ ਤਬੀਅਤ ਵੀ ਖਰਾਬ ਹੋ ਗਈ ਹੈ, ਗਲਾ ਗੁਲਾ ਵੀ ਖਰਾਬ, ਖਾਂਸੀ ਵੀ ਆਈ ਜਾਂਦੀ ਪਈ ਹੈ। ਹੋਈ ਗਿਆ ਨਾ, ਬਹੁਤ ਜ਼ਿਆਦਾ ਢਿੱਲੀ ਪੈ ਗਈ ਹੈ ਸਰੀਰ ਮੇਰਾ ਵੀ।
ਮੰਮੀ ਜੀ।
ਹਾਂ ਧੀਏ।
ਮੈਂ ਨਾ ਡਿਊਟੀ ਚੱਲੀ ਜੇ, ਟਾਈਮ ਹੋ ਗਿਆ ਵਾ। ਕੀ ਗੱਲ ਆ ਤੁਹਾਨੂੰ?
ਮੇਰੀ ਨਾ ਤਬੀਅਤ ਨਹੀਂ ਧੀਏ ਠੀਕ ਹੈਗੀ।
ਦਵਾਈ ਖਾਧੀ ਜੇ?
ਨਹੀਂ, ਦਵਾਈ ਤੇ ਤੈਨੂੰ ਪਤਾ ਥੋੜੀ ਬਹੁਤੀ ਹੈਗੀ ਸੀ ਤੇ ਉਹ ਤੇ ਖਾ ਲਈ। ਤੇ ਤੂੰ ਇੰਜ ਕਰ, ਤੂੰ ਅੱਜ ਨਾ ਹੀ ਜਾ।
ਮੇਰਾ ਟਾਈਮ ਹੁੰਦਾ, ਮੈਂ ਜਾਣਾ ਵਾ। ਛੁੱਟੀ ਨਹੀਂ ਨਾ ਦਿੰਦੇ, ਜਾਂ ਤੁਸੀਂ ਕੱਲ ਦੱਸ ਦਿੰਦੇ। ਜੇ ਮੈਂ ਬਿਨਾਂ ਦੱਸਿਆ ਛੁੱਟੀ ਕਰਾਂਗੀ ਨਾ, ਇੱਕ ਦਿਨ ਦੀਆਂ ਦੋ ਤਨਖਾਹਾਂ ਕੱਟ, 2 ਦਿਨ ਦੀ ਤਨਖਾਹ ਕੱਟਦੇ ਆ ਇੱਕ ਛੁੱਟੀ ਦੀ।
ਆਏ ਧੀਏ, ਤੇ ਆ ਵੇਖ ਨਾ, ਹੁਣ ਉਹ ਵੀ ਚਲੇ ਗਈ ਆ ਤੇ ਹੁਣ ਤੂੰ ਵੀ ਚੱਲੀ ਆ, ਤੇ ਦੱਸ ਫਿਰ ਮੈਨੂੰ ਕਿੰਨੇ ਦਵਾਈ ਦਵਾਈ ਕਿੰਨੇ ਲਿਆ ਕੇ ਦੇਣੀ ਆ? ਤੂੰ ਇੰਜ ਕਰ, ਤੂੰ ਨਾ ਹੀ ਜਾ।
ਮੈਂ ਵੱਡੇ ਭਾਜੀ ਨੂੰ ਫੋਨ ਕਰ ਦਿੰਦੀ ਆ, ਉਹ ਆ ਕੇ ਤੁਹਾਨੂੰ ਦਵਾਈ ਦਵਾ ਜਾਂਦੇ ਆ। ਛੁੱਟੀ ਕਰਨ ਦਾ ਔਖਾ ਹੈ ਨਾ ਫਿਰ, ਉਹਨਾਂ ਨੇ ਨਹੀਂ ਮੰਨਣਾ, ਹਾਜ਼ਰੀ ਵੀ ਨਹੀਂ ਲਾਉਂਦੇ, ਤੁਹਾਨੂੰ ਪਤਾ ਹੈ।
ਦੇਖ ਲੈ ਫਿਰ ਧੀਏ, ਜਾਂ ਫੋਨ ਕਰਦੀਂ, ਤੈਨੂੰ ਪਤਾ ਇਕੱਲੀ ਮੈਂ ਸਾਰਾ ਦਿਨ ਕੀ ਕਰਾਂਗੀ।
ਤੁਸੀਂ ਦਵਾਈ ਖਾ ਲਓ, ਰੈਸਟ ਕਰ ਲਓ, ਮੈਂ ਵੱਡੇ ਭਾਜੀ ਨੂੰ ਭੇਜਦੀ ਆ ਫੋਨ ਕਰਕੇ, ਤੁਹਾਨੂੰ ਦਵਾਈ ਦਵਾ ਦਿੰਦੇ ਆ, ਠੀਕ ਆ?
ਚੱਲ।
ਜੇ ਤੁਸੀਂ ਕੱਲ ਦੱਸ ਦਿੰਦੇ, ਫਿਰ ਮੈਂ ਛੁੱਟੀ ਕਰ ਲੈਣੀ ਸੀ। ਪਹਿਲਾਂ ਦੱਸਣਾ ਪੈਂਦਾ ਨਾ ਛੁੱਟੀ ਕਰਨ ਦਾ।
ਆਹੋ, ਉਹ ਤੇ ਹੈਗਾ ਹੀ ਹੈ।
ਤੁਹਾਨੂੰ ਪਤਾ ਹੀ ਆ ਫਿਰ।
ਨਾ, ਹੁਣ ਮੇਰੀ ਵੀ ਤਬੀਅਤ ਯਕਦਮ ਹੀ ਖਰਾਬ ਹੋ ਗਈ ਹੈ, ਹੋ ਗਿਆ।
ਕੋਈ ਨਹੀਂ, ਦਵਾਈ ਖਾ ਕੇ ਰੈਸਟ ਕਰੋ, ਮੈਂ ਭਾਜੀ ਨੂੰ ਭੇਜਦੀ ਹਾਂ।
ਚੱਲ ਠੀਕ।
ਚੰਗਾ ਮੰਮੀ, ਖਿਆਲ ਰੱਖਿਓ ਆਪਣਾ।
ਹਾਂ, ਹਾਂ।
ਕੰਮ ਕੁੰਮ ਨਾ ਕਰਿਓ ਬਹੁਤਾ।
ਨਹੀਂ, ਨਹੀਂ।
ਵੱਡੀ ਆਏਗੀ, ਆਪੇ ਕੰਮ ਸਾਂਭ ਲੇਗੀ, ਠੀਕ ਆ?
ਹਾਂ, ਠੀਕ।
ਤੁਸੀਂ ਰੈਸਟ ਕਰਿਓ। ਉਹਨੇ ਕੀ ਕਰਨਾ, ਨਾਲੇ ਕੰਮ ਹੀ ਕਰਨਾ ਵਿਹਲੀ ਨੇ। ਕਰ ਲੇਗੀ ਆ ਕੇ, ਤੁਸੀਂ ਰੈਸਟ ਕਰੋ।
ਚੱਲ ਠੀਕ ਹੈ।
ਮੈਂ ਐਵੇਂ ਛੁੱਟੀ ਕਰਾਂ? ਡਿਊਟੀ ਪੇਸ਼ੇ ਵਾਲੀ ਹੈਗੀ, ਉੱਥੇ ਆਰਾਮ ਨਾਲ ਏਸੀ ਥੱਲੇ ਬਵਾਂਗੀ। ਮੈਂ ਕਿਉਂ ਘਰ ਦੇ ਝਾੜੂ ਪੋਚੇ ਕਰਾਂ, ਉੱਥੇ ਵੀ ਕੰਮ ਕਰਾਂ, ਇੱਥੇ ਵੀ ਕੰਮ ਕਰਾਂ। ਮੈਂ ਚੱਲੀ ਡਿਊਟੀ, ਦਵਾਈ ਆਪੇ ਵੱਡੇ ਭਾਜੀ ਲਿਆ ਦੇਣਗੇ ਤੇ ਆਰਾਮ ਨਾਲ ਖਾ ਕੇ ਰੈਸਟ ਕਰ ਲੂੰ। ਮੈਂ ਡਿਊਟੀ ਚੱਲਦੀ, ਛੁੱਟੀ ਕਰ ਲਾ। ਨੌਕਰ ਲੱਗੀ ਨਾ ਮੈਂ ਇਹਨਾਂ ਦੇ ਘਰ ਦੇ ਕੰਮ ਕਰਾਂ, ਆਪੇ ਵੱਡੀ ਕਰੇਗੀ। ਆਪਾਂ ਚੱਲਦੇ ਆਂ।
ਹਾਏ, ਹਾਏ, ਤਬੀਅਤ ਨਾ ਅੱਜ ਜ਼ਿਆਦਾ ਹੀ ਖਰਾਬ ਹੁੰਦੀ ਪਈ ਹੈ। ਹੋ ਗਿਆ ਨਾ। ਚੱਲ ਮੈਂ ਜਿੰਦਰ ਨੂੰ ਫੋਨ ਕਰਦੀ ਆਂ। ਹਾਏ, ਹਾਏ, ਹੈਲੋ। ਹਾਏ, ਫੋਨ ਹੀ ਨਹੀਂ ਮਿਲਦਾ ਪਿਆ ਜਿੰਦਰ, ਫੋਨ ਹੀ ਨਹੀਂ ਮਿਲਣ ਡਿਆ। ਅੱਛਾ, ਚਲ ਮੈਂ ਕਹਿੰਦੀ ਗੁਰਪ੍ਰੀਤ ਨੂੰ ਹੀ ਫੋਨ ਕਰ ਦੇ, ਉਹ ਹੀ ਆ ਜਾਵੇ, ਮੈਨੂੰ ਕੋਈ ਦਵਾਈ ਦਵਾਈ ਲਿਆ ਕੇ ਦੇ ਦੇਵੇ। ਜ਼ਿਆਦਾ ਹੀ ਮੇਰੀ ਤਬੀਅਤ ਨਹੀਂ ਠੀਕ ਹੈਗੀ। ਹਾਏ, ਹਾਏ, ਹਾਏ। ਹੈਲੋ। ਹਾਏ, ਹਾਏ, ਸਤਿ ਸ਼੍ਰੀ ਅਕਾਲ ਧੀਏ। ਮੇਰੀ ਨਾ ਤਬੀਅਤ ਹੀ ਬੜੀ ਖਰਾਬ ਜਿਹੀ ਹੋਈ ਪਈ ਹੈ, ਹੋਈ ਹੈ। ਦਵਾਈ ਤੇ ਖਾਧੀ ਹੈ, ਹੁਣ ਤੇ ਦਵਾਈ ਥੋੜੀ ਜਿਹੀ ਖਤਮ ਹੋ ਗਈ ਹੈ।
ਆਹੋ ਧੀਏ, ਮੈਂ ਇਕੱਲੀ ਹੀ ਘਰ। ਹਾਂ, ਉਹ ਛੋਟੀ ਧੀ ਹੈ, ਉਹ ਵੀ ਚਲੀ ਗਈ ਹੈ ਕੰਮ ਤੇ। ਮੈਂ ਹੀ ਹੁਣ, ਉਹਨੂੰ ਤੇ ਮੈਂ ਕਿਹਾ ਸੀ, ਉਹ ਕਹਿੰਦੀ ਹੈ, ਜੇ ਮੈਂ ਇੱਕ ਛੁੱਟੀ ਕਰਾਂ, ਫਿਰ ਮੇਰੇ ਦੋ ਦੋ ਦਿਨ ਦੇ ਪੈਸੇ ਕੱਟੇ ਜਾਂਦੇ ਨੇ। ਇਸ ਕਰਕੇ ਕਹਿੰਦੀ ਮੈਨੂੰ, ਆਹ, ਜ਼ਿਆਦਾ ਹੀ ਮੇਰੀ ਤਬੀਅਤ ਜੀ ਖਰਾਬ ਹੈਗੀ ਆ। ਮੈਂ ਤੇ ਸਗੋਂ ਮੁੰਡੇ ਨੂੰ ਫੋਨ ਕੀਤਾ ਸੀ, ਮਿਲਿਆ ਹੀ ਨਹੀਂ ਫੋਨ। ਤੇ ਨਾ ਤੇ ਮੈਂ ਕਿਹਾ ਚੱਲ ਤੈਨੂੰ ਫੋਨ ਕਰਦਾ ਮੈਂ। ਅੱਛਾ ਜੀ। ਅੱਛਾ, ਠੀਕ ਹੈ, ਓਕੇ।
ਠੀਕ ਹੁਣ ਇੰਜੈਕਸ਼ਨ ਲੱਗ ਤੇ ਗਿਆ, ਚਲੋ ਹੁਣ ਹੌਲੀ ਹੌਲੀ ਫਰਕ ਪੈ ਜਾਏਗਾ। ਹਾਂ, ਬਸ ਆ ਗਿਆ ਘਰ। ਭਾਜੀ, ਇੱਥੇ ਹੀ ਰੋਕ ਦੋ। ਉੱਠੋ ਵੀ ਧਿਆਨ ਨਾਲ।
ਹਾਏ।
ਧਿਆਨ ਨਾਲ ਮੰਮੀ। ਚੰਗੇ ਵੇਲੇ ਤੁਸੀਂ ਮੈਨੂੰ ਬੁਲਾ ਲਿਆ ਫੋਨ ਕਰਕੇ। ਤੁਹਾਡੀ ਤੇ ਸ਼ੂਗਰ, ਇੰਨੀ ਸ਼ੂਗਰ ਹਾਈ ਹੋਈ ਹੋਈ ਹੈ, ਉਧਰੋਂ ਬੀਪੀ ਵੀ ਹਾਈ, ਦੋਵੇਂ ਚੀਜ਼ਾਂ ਵਧੀਆਂ ਹੋਈਆਂ। ਚਲੋ, ਇੰਜੈਕਸ਼ਨ ਲੱਗ ਗਿਆ ਨਾ, ਹੁਣ ਤੁਹਾਨੂੰ ਫਰਕ ਪੈ ਜਾਣਾ। ਚਲੋ, ਬੈਠੋ ਆਰਾਮ। ਚਲੋ, ਹੁਣ ਦਵਾਈ ਦੇਣੀ ਥੋੜੀ ਦੇਰ, 2 ਘੰਟੇ ਬਾਅਦ ਕਹਿੰਦੇ ਦਵਾਈ ਦੇਣੀ ਹੈ, ਇੰਜੈਕਸ਼ਨ ਲੱਗਾ ਨਾ, ਤੁਸੀਂ ਲੇਟ ਜਾਓ, ਹੈਂ। ਠੀਕ ਹੈ, ਹੌਸਲਾ ਰੱਖੋ, ਹੁਣੇ ਠੀਕ ਹੋ ਜਾਣਾ ਹੈ। ਕੋਈ ਗੱਲ ਨਹੀਂ, ਹੁਣ ਮੈਂ ਆ ਗਈ ਆ ਨਾ। ਕੋਈ ਨਹੀਂ, ਵਿਆਹ ਵਿੱਚ ਵਿਆਹ ਦੀ ਕਿਹੜੀ ਗੱਲ ਹੁੰਦੀ, ਵਿਆਹ ਤੇ ਆਂਦੇ ਜਾਂਦੇ ਰਹਿੰਦੇ ਆ। ਇਨਸਾਨ ਦੀ ਹੁੰਦੀ ਆ, ਜਿਹੜਾ ਵਿਚਾਰਾ ਠੀਕ ਨਹੀਂ, ਉਹਨੂੰ ਲੋੜ ਹੈ, ਤੁਹਾਨੂੰ ਮੇਰੀ ਜ਼ਿਆਦਾ ਲੋੜ ਸੀ, ਤਾਂ ਕਰਕੇ ਮੈਂ ਆ ਗਈ। ਹਾਲੇ ਮੈਂ ਪਹੁੰਚੀ ਸਾਂ ਉੱਥੇ, ਹਾਲੇ ਪਾਣੀ ਪੀਤਾ ਹੀ ਹੈ ਤੇ ਮੰਮੀ ਕਹਿੰਦੇ ਕਿੱਦਾਂ? ਮੈਂ ਕਿਹਾ ਮੇਰੀ ਸੱਸ ਦਾ ਫੋਨ ਆਇਆ, ਉਹ ਠੀਕ ਨਹੀਂ ਹੈਗੇ। ਅੱਛਾ। ਮੈਂ ਕਿਹਾ ਪਹਿਲੇ ਉਹਨਾਂ ਨੂੰ ਮੇਰੀ ਲੋੜ। ਕਹਿੰਦੇ ਘਰ ਕੋਈ ਹੈਗਾ ਨਹੀਂ ਦਰਾਣੀ ਦਰੂਣੀ? ਮੈਂ ਕਿਹਾ ਉਹ ਅੱਜ ਡਿਊਟੀ ਤੇ ਚਲ ਗਈ ਆ, ਉਹਨੂੰ ਡਿਊਟੀ ਜ਼ਿਆਦਾ ਜ਼ਰੂਰੀ ਹੈ ਬਈ, ਕੀ ਕਹਿ ਸਕਦੇ ਹੁਣ।
ਹਾਂ।
ਚਲੋ ਤੁਸੀਂ ਚੰਗੇ ਵੇਲੇ ਮੈਨੂੰ ਫੋਨ ਕਰਤਾ, ਡਾਕਟਰ ਕਹਿੰਦਾ ਚੰਗੇ ਵੇਲੇ ਆ ਗਏ ਹੋ, ਨਹੀਂ ਤੇ ਵੇਲਾ ਹੱਥ ਨਹੀਂ ਆਉਂਦਾ।
ਹਾਂ।
ਉਹ ਕੀ ਹਾਲ ਚਾਲ ਜੀ?
ਹਾਂ, ਵੇਲਾ ਤੇ ਤਬੀਅਤ ਹੀ ਨਾ ਇੱਕਦਮ ਹੀ ਖਰਾਬ ਜਿਹੀ ਹੋ ਗਈ ਹੈ।
ਤੇ ਮੈਨੂੰ ਫੋਨ ਮਿਲਾਣਾ ਸੀਗਾ।
ਆਏ ਫੋਨ ਤੇ ਤੈਨੂੰ ਮਿਲਾ।
ਤੁਹਾਨੂੰ ਮਿਲਾਇਆ ਫੋਨ ਤੇ ਤੁਹਾਡਾ ਫੋਨ ਨਹੀਂ ਮਿਲਿਆ, ਫਿਰ ਇਹਨਾਂ ਨੇ ਮੈਨੂੰ ਫੋਨ ਕੀਤਾ ਤੇ ਮੈਂ ਹਾਲੇ ਪਹੁੰਚੀ ਸਾਂ। ਤੇ ਹੁਣ ਮੰਮੀ ਦਾ ਹਾਲਤ ਵੇਖ ਕੇ ਰਿਹਾ ਥੋੜੀ ਜਾਂਦਾ ਵੈ।
ਤੇ ਦਵਾਈ ਦਵਾਈ ਦਵਾਤੀ ਹੈ?
ਦਵਾਤੀ ਹੈ। ਤੇ ਉਹ ਮਹਾਰਾਣੀ ਨੂੰ ਫੋਨ ਕੀਤਾ ਹੀ ਉਹਨੂੰ ਕੋਈ?
ਉਹ ਫੋਨ ਤੇ ਕੀਤਾ ਸੀ, ਤੇ ਆਈ ਨਹੀਂ। ਉਹਦਾ ਤਾਂ ਟਾਈਮ ਵੀ ਹੋ ਗਿਆ, ਆਪਣੇ ਟਾਈਮ ਨਾਲ ਹੀ ਆਣਾ ਉਹਨੇ।
ਹਾਂ, ਹੁਣ ਤੇ ਆਣੀ ਵਾਲੀ ਹੋਣੀ, ਹੁਣ ਤੇ ਵੈਸੇ ਹੀ ਟਾਈਮ ਹੋ ਗਿਆ, ਆਂਦੀ ਹੋਣੀ ਕਿਤੇ। ਲਓ ਜੀ, ਆ ਹੀ ਗਏ, ਨਾਂ ਲਿਆ।
ਸਤਿ ਸ਼੍ਰੀ ਅਕਾਲ ਦੀਦੀ, ਆ ਗਏ ਤੁਸੀਂ? ਕੀ ਹਾਲ ਹੈ ਮੰਮੀ ਜੀ ਹੁਣ?
ਹਾਂ, ਕੁਛ ਨਾ ਕੁਛ ਹੀ ਹੈ, ਬਹੁਤ ਮੇਰੀ ਤਬੀਅਤ ਜੀ ਖਰਾਬ ਹੋ ਗਈ।
ਮੈਨੂੰ ਭਾਜੀ ਨੇ ਫੋਨ ਕੀਤਾ ਸੀ, ਮੈਂ ਤਦ ਆਈ ਹਾਂ, ਕਹਿੰਦੇ ਜ਼ਿਆਦਾ ਤਬੀਅਤ ਖਰਾਬ ਹੋ ਗਈ।
ਜ਼ਿਆਦਾ ਹੀ ਹੈ।
ਦਵਾਈ ਲੈ ਆਏ ਹੋ?
ਹਾਂ, ਦਵਾਈ ਵੀ ਲੈ ਕੇ ਆਈ।
ਹੁਣ ਕਿਵੇਂ ਪੁੱਛਦੀ ਵੀ ਦਵਾਈ ਲੈ ਆਓ? ਮੰਮੀ ਕਹਿੰਦੇ ਮੈਂ ਜਦ ਤੈਨੂੰ ਸਵੇਰੇ ਕਿਹਾ ਸੀ ਛੁੱਟੀ ਕਰ ਲੈ, ਇੱਕ ਛੁੱਟੀ ਨਹੀਂ ਤੇਰੇ ਕੋਲ ਹੋਈ, ਇੱਕ ਛੁੱਟੀ ਕਰ ਲੈਂਦੀ ਤੇ ਮਾਤਾ ਨੂੰ ਜੇ ਕੁਛ ਹੋ ਜਾਂਦਾ ਅੱਜ ਤੇ ਕੌਣ ਜ਼ਿੰਮੇਵਾਰ ਸੀ?
ਤੇਰਾ ਦਿਮਾਗ ਲੱਗਦਾ ਘੱਟ ਹੀ ਕੰਮ ਕਰਦਾ। ਜੇ ਤੈਨੂੰ ਮੰਮੀ ਕਹਿੰਦੇ ਵੀ ਛੁੱਟੀ ਕਰ ਲੈ, ਮੇਰੀ ਤਬੀਅਤ ਠੀਕ ਨਹੀਂ ਹੈਗੀ, ਘਰ ਵੀ ਕੋਈ ਨਹੀਂ ਹੈਗਾ, ਤੇ ਤੇਰਾ ਫਰਜ਼ ਨਹੀਂ ਬਣਦਾ ਛੁੱਟੀ ਕਰਨਾ? ਕੀ ਮੰਮੀ ਨੂੰ ਕਹੀ, ਕਿਉਂ ਨਹੀਂ ਛੁੱਟੀ ਕੀਤੀ?
ਮੰਮੀ ਜੀ, ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਛੁੱਟੀ ਕਰ ਲੈਣੀ ਚਾਹੀਦੀ ਸੀ। ਮੈਂ ਪੈਸਿਆਂ ਦੇ ਲਾਲਚ 'ਚ ਪੈ ਗਈ। ਮੈਨੂੰ ਇਹ ਸੀ ਕਿ ਮੈਂ ਇੱਕ ਛੁੱਟੀ ਕਰਾਂਗੀ, ਦੋ ਤਨਖਾਹ, 2 ਦਿਨਾਂ ਦੀ ਸੈਲਰੀ ਕੱਟਣਗੇ।
ਤੇ ਪੈਸੇ ਜਿਹੜੇ ਆ ਇੰਪੋਰਟੈਂਟ ਹੈਗੇ ਇਨਸਾਨ ਦੀ ਜਾਨ ਨਾਲੋਂ, ਹੈ ਨਾ?
ਨਹੀਂ।
ਜਿਹੜੀ ਤਨਖਾਹ ਜ਼ਿਆਦਾ ਜ਼ਰੂਰੀ ਹੈ। ਜਦੋਂ ਤੂੰ ਕਮਾਂਦੀ ਨਹੀਂ, ਉਦੋਂ ਘਰ ਦਾ ਖਰਚਾ ਨਹੀਂ ਸੀ ਚੱਲਦਾ? ਤੂੰ ਤਾਂ ਮਹਾਰਾਣੀ ਬਣ ਗਈ ਹੈ। ਨਾ ਤੈਨੂੰ ਤੇਰਾ ਘਰ ਵਾਲਾ ਕੁਝ ਕਹਿੰਦਾ ਹੈ? ਕਰਦਾ ਮੈਂ ਉਹਨਾਂ ਫੋਨ ਤੇ ਗੱਲ।
ਉਹ ਬਾਹਰ ਗਿਆ, ਉਹਨੇ ਕੀ ਕਹਿਣਾ ਮੈਂ?
ਉਹ ਭਲਵਾਨ ਮਹੀਨੇ ਪਿੱਛੋਂ ਆਂਦਾ ਹੈ, ਇੱਕ ਦੋ ਦਿਨ ਰਹਿ ਕੇ ਚਲੇ ਜਾਂਦਾ ਹੈ। ਤੇ ਸਾਰਾ ਕੁਝ ਅਸੀਂ ਵੇਖਣਾ ਪੈਂਦਾ ਸਾਨੂੰ, ਸਾਰਾ ਸੈਟਿੰਗ ਵੇਖਣੀ ਪੈਂਦੀ ਹੈ। ਤੇ ਤੇਰਾ ਫਰਜ਼ ਬਣਦਾ ਸੀ ਛੁੱਟੀ ਕਰਨੀ ਅੱਜ।
ਨੂੰ ਕੁਛ ਹੋ ਜਾਂਦਾ ਤੇ ਫੇਰ? ਉਹ ਤੇ ਮੈਨੂੰ ਮੰਮੀ ਦਾ ਫੋਨ ਆਇਆ, ਮੈਂ ਆ ਗਈ ਹਾਂ। ਜੇ ਮੈਨੂੰ ਵੇਲੇ ਸਿਰ ਬੱਸ ਨਾ ਮਿਲਦੀ ਤੇ ਫੇਰ? ਉਹ ਡਾਕਟਰ ਕਹਿੰਦਾ, ਤੁਸੀਂ ਚੰਗੇ ਵੇਲੇ ਲੈ ਆਏ ਹੋ।
ਸੌਰੀ ਮੰਮੀ ਜੀ, ਮੈਨੂੰ ਛੁੱਟੀ ਕਰ ਲੈਣੀ ਚਾਹੀਦੀ ਸੀ, ਮੈਂ ਗਲਤੀ ਕਰ ਲਈ।
ਲਾਲਚ ਨਹੀਂ ਕਰੀਦਾ ਪੈਸੇ ਦਾ। ਫਿਰ ਕੀ, ਜੇ 2 ਦਿਨ ਦੀ ਵੀ ਸੈਲਰੀ ਕੱਟੀ ਜਾਂਦੀ, ਬੰਦੇ ਤੋਂ ਵੱਧ ਸੈਲਰੀ ਹੈ ਕੋਈ? ਚਲੋ ਮੰਮੀ, ਹੁਣ ਮਾਫ ਕਰ ਦਿਓ ਉਹਨੂੰ।
ਚੱਲ, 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 ਚੱਲ।
ਅੱਗੇ ਤੋਂ ਮੈਂ ਹਰ ਖਿਆਲ ਰੱਖਾਂਗੀ ਹਰ ਚੀਜ਼ ਦਾ ਕਿ ਤੁਹਾਡਾ
ਸ਼ੁਕਰ ਹੈ ਤੁਹਾਨੂੰ ਜਲਦੀ ਗਲਤੀ ਦਾ ਅਹਿਸਾਸ ਹੋ ਗਿਆ।
ਠੀਕ ਹੈ। ਹਾਂ।
ਹਾਂਜੀ ਮੰਮੀ ਜੀ।
ਮੇਰੀ ਗੱਲ ਸੁਣ।
ਹਾਂਜੀ।
ਮੈਂ ਦੱਸਾਂ, ਤੂੰ ਆਪਣੇ ਕਮਰੇ ਦੀ ਸਫਾਈ ਆਪੇ ਕਰਿਆ ਕਰਨੀ।
ਠੀਕ ਹੈ।
ਤੇ ਨਾਲੇ ਰੋਟੀ ਇੱਕ ਟਾਈਮ ਤੂੰ ਬਣਾਣੀ ਤੇ ਇੱਕ ਟਾਈਮ ਉਹਨੇ ਬਣਾਣੀ ਰੋਟੀ।
ਠੀਕ ਹੈ।
ਹਾਂ, ਦੋਵੇਂ ਰਲ ਮਿਲ ਕੇ ਨਾ ਰਿਹਾ ਕਰੋ। ਤੈਨੂੰ ਪਤਾ ਮੇਰੀ ਵੀ ਮਾੜੀ ਮੋਟੀ ਤਬੀਅਤ ਖਰਾਬ ਹੁੰਦੀ ਹੈ। ਜੇ ਨੌਕਰੀ ਵੇਖ ਲੈ, ਜੇ ਕਰਨੀ ਹੋ ਤੇ ਕਰ ਲੈ। ਜੇ ਤੂੰ ਮੈਨੂੰ 1000 ਰੁਪਇਆ ਦੇਣੀ ਸੈਂ ਤੇ ਮੇਰਾ ਤਾਂ ਵੀ ਗੁਜ਼ਾਰਾ ਹੋ ਜਾਂਦਾ, ਜੇ ਤੂੰ ਨਹੀਂ ਸੀ ਦਿੰਦੀ ਤਾਂ ਵੀ ਮੇਰਾ ਗੁਜ਼ਾਰਾ ਹੋ ਜਾਂਦਾ ਸੀ। ਤੇ ਤੂੰ ਇੰਜ ਕਰਨਾ, ਤੁਸੀਂ ਦੋਵਾਂ ਨੇ ਆਪਸ ਵਿੱਚ ਪਿਆਰ ਨਾਲ ਰਹਿਣਾ, ਰਲ ਮਿਲ ਕੇ ਰਹਿਣਾ ਦੋਵਾਂ ਨੇ।
ਠੀਕ ਹੈ ਮੰਮੀ ਜੀ, ਜਿੱਦਾਂ ਕਹੋਗੇ ਓਦਾਂ ਕਰ ਲਾਂਗੇ।
ਪਰ ਮੰਮੀ ਨੂੰ ਇਹੀ ਫਿਕਰ ਲੱਗੀ ਰਹਿੰਦੀ ਕਿ ਆਪਾਂ ਲੜਦੇ ਰਹਿੰਦੇ ਆਂ, ਆਪਾਂ ਪਿਆਰ ਨਾਲ ਹੀ ਰਵਾਂਗੇ।
ਨਹੀਂ, ਹੁਣ ਅਸੀਂ ਰਲ ਮਿਲ ਕੇ ਰਵਾਂਗੇ। ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਮੰਮੀ ਜੀ। ਮੈਂ ਜ਼ਿਆਦਾ ਘਮੰਡ ਚ ਆ ਗਈ ਸੀ ਨੌਕਰੀ ਦੇ ਲਾਲਚ ਚ, ਕਿ ਮੈਂ ਨੌਕਰੀ ਕਰਦੀ, ਮੈਂ ਵੱਡੀ ਨੂੰ ਕੁਛ ਸਮਝਿਆ ਹੀ ਨਹੀਂ ਸੀ।
ਚੱਲ ਠੀਕ ਹੈ, ਕੋਈ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਨੂੰ ਦਰਾਣੀਆਂ ਜਠਾਣੀਆਂ ਨੂੰ ਨਾ ਭੈਣਾਂ ਵਾਂਗ ਹੀ ਰਹਿਣਾ ਚਾਹੀਦਾ ਹੈ, ਤਾਂ ਹੀ ਘਰਾਂ ਦਾ ਗੁਜ਼ਾਰਾ ਹੁੰਦਾ ਹੈ। ਇੰਜ ਨਹੀਂ ਕਿ ਉਹ ਵੱਡੀ ਹੈ, ਉਹ ਛੋਟੀ ਹੈ, ਉਹ ਕਮਾਂਦੀ ਹੈ ਤੇ ਉਹ ਨਹੀਂ ਕਮਾਂਦੀ। ਘਰ ਦਾ ਕੰਮ ਵੀ ਘੱਟ ਨਹੀਂ ਹੁੰਦਾ ਕਿਸੇ ਨੌਕਰੀ ਤੋਂ। ਨਹੀਂ, ਘਰ ਦੇ ਕੰਮਾਂ ਵਾਲਿਆਂ ਨੂੰ ਤੇ ਸੈਲਰੀ ਵੀ ਨਹੀਂ ਮਿਲਦੀ। ਆਹ ਨੌਕਰੀ ਵਾਲੀਆਂ ਤੇ ਸੈਲਰੀ ਲੈ ਕੇ ਆਪਣੇ ਖਰਚੇ ਵੀ ਪੂਰੇ, ਆਪਣੀ ਸ਼ਾਪਿੰਗ ਵੀ ਕਰ ਲੈਂਦੀਆਂ। ਵਿਚਾਰੀਆਂ ਜਿਹੜੇ ਘਰ ਦਾ ਕੰਮ ਕਰਦੀਆਂ, ਉਹਨਾਂ ਨੂੰ ਤਾਂ ਕੁਛ ਮਿਲਦਾ ਵੀ ਨਹੀਂ, ਉਹਨਾਂ ਨੂੰ ਮਿਲਦੇ ਨੇ ਤਾਨੇ। ਪਲੀਜ਼, ਜਿਹੜਾ ਘਰ ਦਾ ਵੀ ਕੰਮ ਕਰਦਾ ਹੈ, ਉਹਨਾਂ ਦੀ ਵੀ ਰਿਸਪੈਕਟ ਕਰੋ ਤੇ ਜਿਹੜੀ ਨੌਕਰੀਆਂ ਕਰਦੇ, ਉਹਨਾਂ ਦੀ ਵੀ ਰਿਸਪੈਕਟ ਕਰੋ। ਦੋਵੇਂ ਰਲ ਮਿਲ ਕੇ ਪਿਆਰ ਨਾਲ ਰਵੋ, ਤਾਂ ਹੀ ਘਰਾਂ ਦਾ ਗੁਜ਼ਾਰਾ ਹੁੰਦਾ ਹੈ। ਸੱਸ ਵਿਚਾਰੀ ਨੂੰ ਤੇ ਅੰਦਰੋਂ ਅੰਦਰ ਇਹੀਓ ਟੈਨਸ਼ਨ ਖਾ ਗਈ, ਜਿਵੇਂ ਕਿ ਇਹ ਵੀਡੀਓ ਨੂੰ ਖਾ ਗਈ, ਵੀਡੀਓ ਵਿੱਚ ਖਾ ਗਈ। ਕਿਉਂ ਮੰਮੀ ਜੀ? ਹਾਂ। ਚਲੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿਹੋ ਜਿਹੀ ਬਣੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।